ਪੰਡਿਤ ਜੀ, ਕੀ ਹਾਲ ਹੈ ਜਨਾਬ?
ਹਾਂਜੀ ਸਰ। ਵਧੀਆ ਵੀਰੇ, ਕਿਰਪਾ।
ਠੀਕ ਹੋ? ਦਸ ਕਰੋੜ ਰੁਪਇਆ।
ਮੈਂ ਜੋ ਦੱਸ ਦੇ ਸਾਰਾ ਕੁਝ।
ਅੱਛਾ ਜੀ।
ਇਹ ਪੰਜਾਬ ਸਰਕਾਰ ਦਾ ਲੋਹੜੀ ਬੰਪਰ ਹੈ, ਲੋਹੜੀ ਮਕਰ ਸੰਕ੍ਰਾਂਤੀ ਬੰਪਰ।
ਹਾਂ, ਕੀ ਬਾਤ ਹੈ।
ਇੱਕ ਦਿਨ ਪਹਿਲਾਂ ਮੈਂ ਸਾਰਾ ਕੁਝ ਦੱਸਣ ਤੋਂ ਪਹਿਲਾਂ ਇੱਕ ਗੱਲ ਹੋਰ ਕਲੀਅਰ ਕਰ ਦੇਣਾ।
ਹੂੰ, ਨੇੜੇ ਦਾ ਹੀ ਕੈਮਰਾ ਬਾਈ।
ਦੀਵਾਲੀ ਬੰਪਰ ਦੇ ਉੱਤੇ ਬਈ ਅਸੀਂ ਕਿਹਾ ਸੀ ਮੇਸ, ਕੁੰਭ ਤੇ ਕੰਨਿਆ ਰਾਸ਼ੀ 'ਚ ਇਨਾਮ ਜਾਣਗੇ, ਤੇ ਇਨਾਮ ਮੇਸ 'ਚ ਵੀ ਗਿਆ, ਫਸਟ ਪ੍ਰਾਈਜ਼ ਗਿਆਰਾਂ ਕਰੋੜ ਦਾ, ਸੈਕੰਡ ਪ੍ਰਾਈਜ਼ ਕਰੋੜ ਰੁਪਏ ਦਾ ਕੁੰਭ ਰਾਸ਼ੀ ਦੇ ਵਿੱਚ ਗਿਆ।
ਹੂੰ ਹੂੰ ਕੁੰਭ ਚ ਗਿਆ, ਠੀਕ ਹੈ।
ਪਰਮਾਤਮਾ ਨੇ ਸਾਡੀ ਭਵਿੱਖਬਾਣੀ ਸੱਚ ਕੀਤੀ।
ਹੂੰ
ਦੂਜੀ ਗੱਲ, ਹਫ਼ਤਾ ਦਸ ਦਿਨ ਹੋ ਗਏ ਸਾਨੂੰ ਵੀਡੀਓ ਪਾਉਂਦੇ ਨੂੰ ਵੀ ਹੁਣ ਜਿਹੜੀ ਰਾਸ਼ੀਆਂ ਨੂੰ ਚੇਂਜ ਹੋ ਚੁੱਕੀਆਂ ਨੇ, ਜਿਹੜੀ ਵਾਰੀ ਆ ਉਹ ਆ ਚੁੱਕੀ ਆ ਸਿੰਘ ਰਾਸ਼ੀ ਅਤੇ ਮਕਰ ਰਾਸ਼ੀ ਦੀ, ਤੇ ਪ੍ਰਮਾਤਮਾ ਨੇ ਸਾਡੀ ਭਵਿੱਖਬਾਣੀ ਉਹ ਵੀ ਸੱਚ ਕਰਤੀ।
ਹੂੰ ਹੂੰ
ਸਿੱਧਵਾਂ ਬੇਟ ਦੀ ਰਹਿਣ ਵਾਲੀ ਮਨੇਸ਼ਵਰੀ ਸਾਨੀ ਨਾਮ ਆ ਉਹਦਾ, ਮਨੇਸ਼ਵਰੀ ਦੇਵੀ, ਸਿੰਘ ਰਾਸ਼ੀ ਤਿੰਨ ਕਰੋੜ ਦਾ ਪ੍ਰਾਈਜ਼ ਬਾਈ ਤਰੀਕ ਦਾ ਲੱਗਿਆ।
ਹੂੰ ਹੂੰ ਠੀਕ ਹੈ। ਕੀ ਬਾਤ ਹੈ, ਹੁਣੇ ਲੈ ਕੇ ਹਟਿਆ ਜਿਹੜਾ।
ਹਾਂਜੀ, ਬਾਈ ਤਰੀਕ ਨੂੰ।
ਹੂੰ
ਹੁਣ ਇਹ ਗੱਲ ਇਹ ਆ ਵੀ ਹੁਣ ਜਿਹੜੇ ਲੋਹੜੀ ਬੰਪਰ ਆ ਦਿਲਬਾਗ, ਇਹਦਾ ਜਿਹੜਾ ਡਰਾਅ ਆ ਦਸ ਕਰੋੜ ਰੁਪਏ ਦਾ ਗਰੰਟਡ।
ਹੂੰ
ਇਹ ਪਤਾ ਕਿਹੜੀ ਰਾਸ਼ੀ ਜਾਣਾ?
ਕੀ ਬਾਤ ਹੈ।
ਜਾਂ ਤਾਂ ਸਿੰਘ ਰਾਸ਼ੀ ਦਾ ਹੋਊ ਬੰਦਾ, ਜਾਂ ਹੋਊਗਾ ਮਕਰ ਰਾਸ਼ੀ ਦਾ।
ਹੂੰ ਅੱਛਾ, ਕੀ ਬਾਤ।
ਠੀਕ ਹੈ, ਇਹ ਗਰੰਟਡ ਹੈ।
ਹੂੰ
ਠੀਕ ਹੈ, ਪੰਜਾਬ ਸਰਕਾਰ ਦੀ ਲਾਟਰੀ ਆ।
ਹੂੰ
ਤੇ ਉਸ ਤੋਂ ਬਾਅਦ ਵਿੱਚ ਸੈਕੰਡ ਪ੍ਰਾਈਜ਼ ਇਹਦੇ ਵਿੱਚ ਇੱਕ ਕਰੋੜ ਰੁਪਏ ਦਾ, ਥਰਡ ਪ੍ਰਾਈਜ਼ ਪੰਜਾਹ ਲੱਖ ਦਾ, ਫਿਰ ਅੱਠ ਨਾਮ ਦਸ ਦਸ ਲੱਖ ਦੇ ਨੇ, ਅੱਠ ਨਾਮ ਪੰਜ ਪੰਜ ਲੱਖ ਦੇ ਨੇ, ਹੋਰ ਵੀ ਅਨੇਕਾਂ ਦਿਲ ਖਿੱਚਵੇਂ ਨਾਮ ਨੇ ਇਹ 'ਚ।
ਕੀ ਬਾਤ। ਹੂੰ ਅੱਛਾ। ਹਾਂ ਬਿਲਕੁਲ ਦੋਸਤੋ, ਅਠਾਹਠ ਹਜ਼ਾਰ ਅੱਠ ਸੌ ਉੱਨੀ ਨਾਮ ਨੇ ਸਾਰੇ ਟੋਟਲ।
ਠੀਕ ਹੈ, ਹਾਂਜੀ,
ਕੀ ਬਾਤ ਹੈ ਭਾਜੀ, ਪੈਸੇ ਪੈਸਾ ਫਿਰਦਾ, ਬਹੁਤ ਲੋਕਾਂ ਨੂੰ ਨਾਮ ਲੱਗਣਾ ਹੈ ਦੋਸਤੋ।
ਪੈਸੇ ਹੀ ਪੈਸਾ ਸਰ। ਹਾਂਜੀ,
ਤੇ ਰਾ- ਰਾਸ਼ੀ ਭਾਜੀ ਆਪਾਂ ਦੱਸ ਹੀ ਦਿੱਤੀ ਹੈ।
ਰਾਸ਼ੀ ਰਾਸ਼ੀ ਮਕਰ ਤੇ ਸਿੰਘ ਰਾਸ਼ੀ ਜਿਹਦੇ ਵਿੱਚ ਨਾਮ ਜਾਣਾ, ਤੇ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲੈ ਕੇ ਸਾਡੇ ਕੋਲ ਪਹੁੰਚੋ।
ਹੂੰ ਹਾਂ ਤੇ ਹੂੰ
ਨਿਊਮਰੋਲੋਜੀ ਦੇ ਹਿਸਾਬ ਨਾਲ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ ਤੇ ਪਰਮਾਤਮਾ ਸੁੱਖ ਰੱਖੇ, ਨਾਮ ਵੀ ਲੱਗੂਗਾ।
ਬਿਲਕੁਲ।
ਤੇ ਇੱਕ ਗੱਲ ਹੋਰ ਕਲੀਅਰ ਕਰ ਦਿੰਦਾ, ਜਿਹਦੀ ਮੇਸ ਜਾਂ ਸਿੰਘ ਰਾਸ਼ੀ ਆ, ਉਹਨਾਂ ਦੀ ਜੇ ਉਹ ਇਜਾਜ਼ਤ ਦਿੰਦੀ ਆ, ਉਹਨਾਂ ਦਾ ਬਜਟ ਹੈਗਾ ਵੀ ਬਾਈ ਥੋੜੇ ਬਹੁਤੇ ਪੈਸੇ ਉਹ ਖਰਚ ਸਕਦੇ ਨੇ, ਤਾਂ ਉਹ ਇਕੱਤੀ ਸੌ ਰੁਪਏ ਵਾਲਾ ਕੰਬੋ ਪੈਕ ਪਾ ਕੇ ਜਾਓ।
ਤੇ ਹੂੰ ਹੂੰ ਹੂੰ
ਉਹਦੇ 'ਚ ਲੋਹੜੀ ਬੰਪਰ ਇਹ ਵੀ ਡੇਢ ਕਰੋੜ ਵਾਲੀਆਂ ਤੇ ਹੋਰ ਵੀ ਕਾਫੀ ਲੋਟਰੀਆਂ ਦਿੱਤੀਆਂ ਜਾਂਦੀਆਂ ਕਸਟਮਰ
ਹਾਂ ਬਿਲਕੁਲ। ਹਾਂ, ਉਹ 'ਚ ਸਾਰੀਆਂ ਦੋਸਤੋ ਆ ਜਾਣਗੀਆਂ ਤਾਂ ਕਿ ਚਾਂਸ ਵੱਧ ਹੋ ਜਾਣ, ਕਹਿਣ ਦਾ ਮਤਲਬ।
ਵਧਣਗੇ ਜ਼ਿਆਦਾ। ਹਾਂਜੀ
ਤੇ ਕਿਹੜੇ ਦਿਨ ਆਪਾਂ ਕਿੱਥੇ ਮਿਲਾਂਗੇ ਜੀ, ਮਾੜਾ ਉਹ ਵੀ ਦੱਸ ਦਿਓ।
ਵੀਰੇ, ਕਿਹੜੇ ਦਿਨ ਆਪਾਂ ਮਲੇਰਕੋਟਲੇ ਹੁੰਦੇ ਆ, ਠੀਕ ਹੈ, ਸ਼ਨੀਵਾਰ ਨੂੰ ਲੁਧਿਆਣੇ ਹੁੰਦੇ ਆ, ਬਾਕੀ ਮਲੇਰਕੋਟਲਾ ਆਪਣਾ।
ਹੂੰ ਹੂੰ ਹੂੰ
ਤੇ ਤੁਸੀਂ ਇੱਕ ਚੀਜ਼ ਯਾਦ ਰੱਖਿਓ ਵੀ ਜਦ ਵੀ ਤੁਸੀਂ ਆਉਣਾ ਮਲੇਰਕੋਟਲੇ ਆਉਣਾ, ਪੰਡਤ ਲਾਟਰੀ ਮਲੇਰਕੋਟਲਾ।
ਹੂੰ ਠੀਕ ਹੈ।
ਕਈ ਵੀ ਕਹਿੰਦੇ ਨੇ ਇਹ ਆ ਉਹ ਆ, ਮੈਂ ਮਲੇਰਕੋਟਲੇ ਹੁੰਨਾ ਰਾਜੇ ਦੇ ਬਾਗ ਦੇ ਵਿੱਚ, ਨੇੜੇ ਅੰਬਾਲਾ ਅੱਖਾਂ ਦਾ ਹਸਪੀਟਲ ਹੈ, ਇਧਰਲੀ ਸਾਈਡ ਮੇਰੇ ਖੇੜੀ ਬਰਾਦਰ ਬੂਟ ਹਾਊਸ ਹੈ।
ਹੂੰ ਜੀ। ਹੂੰ
ਇਹ ਜਿਹੜਾ ਰਾਜੇ ਦਾ ਬਾਗ ਆ ਉਹ ਹੈਗਾ ਵੀਰੇ, ਜੇਕਰ ਮੰਨ ਲਓ ਵਾਰੋ ਵਾਰ ਰੋਡ ਦੇ ਥਰੂ ਆਉਣੇ ਆ ਤਾਂ ਜਰਗ ਚੌਂਕ ਹੋ ਕੇ ਨੀਚੇ ਪੁਲ ਦੇ ਨੀਚੇ ਨਾ ਪੈਟਰੋਲ ਪੰਪ ਬਣਿਆ, ਉਹਦੇ ਨਾਲ ਹੀ ਮੁੜਿਆ, ਉਹ ਤੀਜੀ ਗਲੀ 'ਚ ਆਪਣੀ ਸ਼ੌਪ ਆ।
ਹੂੰ
ਤੇ ਜਾਂ ਫਿਰ ਮੈਪ ਦੇ ਉੱਪਰ ਪੰਡਤ ਲਾਟਰੀ ਮਲੇਰਕੋਟਲਾ ਦੀ ਲੋਕੇਸ਼ਨ ਲਾ ਲਓ ਵੀਰੇ।
ਕਿਆ ਬਾਤ ਹੈ, ਸਭ ਤੋਂ ਸੌਖਾ ਤਰੀਕਾ।
ਹੂੰ ਹਾਂਜੀ, ਸੌਖਾ ਤਰੀਕਾ।
ਹਾਂ ਤੇ ਬਿਲਕੁਲ ਦੋਸਤੋ, ਬਾਕੀ ਛੇਤੀ ਛੇਤੀ ਆ ਜਾਓ ਯਾਰ, ਦਸ ਕਰੋੜ ਰੁਪਏ ਤੁਹਾਡੀ ਵੇਟ ਕਰ ਰਿਹਾ। ਬਾਕੀ ਸਕਰੀਨ ਦੇ ਉੱਤੇ ਫੋਨ ਨੰਬਰ ਲੱਗਿਆ, ਕੋਈ ਗੱਲਬਾਤ ਪੁੱਛਣੀ ਆ ਫੋਨ ਕਰ ਲਿਓ।